ਅੱਜ ਆਪਾਂ ਜਾ ਰਹੇ ਹਾਂ ਮਾਝੇ ਦਾ ਪਿੰਡ ਚੋਹਲੇ ਦੇ ਕੋਲ ਪੈਂਦਾ ਕਾਹਲਵਾਂ ਪਿੰਡ। ਤੇ ਆ ਜਿਹੜੀ ਹੈ ਨਹਿਰ ਖਾਰੇ ਵਾਲੀ, ਇਸ ਨਹਿਰ ਤੇ ਆਪਾਂ ਪੈ ਚੁੱਕੇ ਹਾਂ। ਤੇ ਕਾਹਲਵਾਂ ਪਿੰਡ ਦੇ ਵਿੱਚ ਵੀਰ ਜੀ ਹੋਣਾਂ ਨਾਲ ਗੱਲਬਾਤ ਹੋਈ ਆ। ਲਗਭਗ 4-5 AC ਹੈਗੇ ਨੇ, ਜਿਨ੍ਹਾਂ ਵਿੱਚੋਂ ਇੱਕ AC ਤਾਂ ਬਿਲਕੁਲ ਕੂਲਿੰਗ ਨਹੀਂ ਕਰਦਾ ਹੈਗਾ ਤੇ ਬਾਕੀਆਂ ਦੇ ਵਿੱਚ ਸਰਵਿਸ ਦੀ ਪ੍ਰੋਬਲਮ ਹੈ। ਆਪਾਂ ਜਾ ਕੇ ਚੈੱਕ ਕਰਦੇ ਹਾਂ ਕੀ ਦਿੱਕਤ ਨਿਕਲਦੀ ਹੈਗੀ ਆ। ਤੇ ਇਹ ਵਾਲੀ ਖਾਰੇ ਵਾਲੀ ਨਹਿਰ ਤੇ ਆਪਾਂ ਪੈ ਚੁੱਕੇ ਹਾਂ। ਨਹਿਰ ਤੋਂ ਨਾ ਗੇਟ ਜਿਹੜਾ ਬਣਿਆ ਤੇ ਖੱਬੇ ਹੱਥ ਮੁੜ ਕੇ ਇਸ ਰੋਡ ਨੂੰ ਪੈ ਗਏ ਆ। ਤੇ ਵੀਰ ਜੀ ਉਹਨਾਂ ਨੇ ਕਿਹਾ ਵੀ ਆਹ ਜਿਹੜਾ ਗੁਰਦੁਆਰਾ ਸਾਹਿਬ ਆਏਗਾ, ਇਸ ਤੋਂ ਨਜ਼ਦੀਕ ਹੀ ਸਾਡਾ ਜਿਹੜਾ ਘਰ ਹੈ, ਡੇਅਰੀ ਫਾਰਮ ਬਣਿਆ ਆ, ਤੁਸੀਂ ਉੱਥੇ ਆ ਜਿਓ। ਤੇ ਆਹ ਸਾਹਮਣੇ ਵੀਰ ਜੀ ਉਹਨਾਂ ਦਾ ਘਰ ਆ ਚੁੱਕਾ ਤੇ ਇੱਥੇ ਆਪਾਂ ਚੈੱਕ ਕਰਦੇ ਹਾਂ AC। ਇੱਕ ਆ ਵੋਲਟਾਸ ਦਾ AC, ਸਭ ਤੋਂ ਪਹਿਲਾਂ ਇਹਨੂੰ ਨਿਗਾਹ ਮਾਰੋ ਵੀ ਕਿੰਨੀ ਜ਼ਿਆਦਾ ਹਾਈਟ ਤੇ ਲੱਗਾ ਤੇ ਇੱਥੇ ਪੂਰਾ ਜ਼ਬਰਦਸਤ ਜੰਗ ਹੋਏਗਾ ਇਹ AC ਦੇ ਨਾਲ, ਕਿਉਂਕਿ ਇੰਨੀ ਜ਼ਿਆਦਾ ਹਾਈਟ ਤੇ ਕੰਮ ਕਰਨਾ ਬਹੁਤ ਜ਼ਿਆਦਾ ਦਿੱਕਤ ਕਰਦਾ ਹੈਗਾ। ਰਿਪੇਅਰ ਵੀ ਕਰਨਾ ਔਖਾ ਹੈ, ਸਰਵਿਸ ਵੀ ਕਰਨੀ ਔਖੀ ਹੈ। ਦੂਜਾ AC ਇਹ ਵਾਲਾ ਲੱਗਿਆ ਹੈਗਾ, ਜਿਹੜਾ ਕਿ ਬਲੂ ਸਟਾਰ ਕੰਪਨੀ ਦਾ ਵਿੰਡੋ AC। ਸਰਵਿਸ ਵਾਲਾ ਕੰਮ ਆਪਾਂ ਸਟਾਰਟ ਕਰ ਦਿੱਤਾ ਤੇ AC ਨੂੰ ਬਾਹਰ ਲੈ ਕੇ ਆ ਗਏ। ਤੇ ਆਹ ਸਾਹਮਣੇ ਗਾਵਾਂ, ਆ ਜਦੋਂ ਵਾਸ਼ਰ ਚੱਲਦਾ ਤੇ ਇਹਨਾਂ ਦੇ ਭਾਅ ਦੀ ਰੌਣਕ ਲੱਗ ਗਈ ਆ। ਆਣ ਕੇ ਵਿਚਾਰੀਆਂ ਇੱਥੇ ਵੇਖਣ ਲੱਗ ਪਈਆਂ ਵੀ ਹੋ ਕੀ ਰਿਹਾ ਹੈਗਾ। ਤੇ ਹੁਣ ਆਪਾਂ ਇਸ AC ਦੀ ਕਰਦੇ ਹਾਂ ਸਰਵਿਸ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਖੋਲ੍ਹ ਲਿਆ ਹੈਗਾ ਤੇ ਵਾਸ਼ਰ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਪਾਣੀ ਮਾਰ ਕੇ ਇਹਦੀ ਸਰਵਿਸ ਕੰਪਲੀਟ ਕਰ ਰਹੇ ਹਾਂ। ਵਿੰਡੋ AC ਦਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਆਪਣੀ ਵਾਰੀ ਆ ਜਾਂਦੀ ਹੈ। ਇਹ ਬਲੂ ਸਟਾਰ ਦਾ ਜਿਹੜਾ 1.5 ਟਨ ਦਾ AC ਲੱਗਿਆ ਆ, ਰੂਮ ਇੱਥੇ ਹਾਲ ਕਾਫੀ ਵੱਡਾ ਹੈਗਾ ਤੇ ਇਹਦੇ ਵਿੱਚ AC ਦੀ ਵੀ ਸਰਵਿਸ ਦੀ ਵੀ ਪ੍ਰੋਬਲਮ ਹੈ ਤੇ ਥੋੜ੍ਹੀ ਜਿਹੀ ਇਹਨੂੰ ਗੈਸ ਦੀ ਵੀ ਪ੍ਰੋਬਲਮ ਹੈਗੀ ਆ। ਤੇ ਹੁਣ ਆਪਾਂ ਇਹਦੀ ਸਰਵਿਸ ਜਿਹੜੀ ਆ ਉਹ ਵੀ ਕਰ ਦਿੰਦੇ ਹੈਗੇ ਆ।
ਦੂਜਾ AC ਇਹ ਵਾਲਾ, ਇਹਦੀ ਆਪਾਂ ਕਰਦੇ ਪਏ ਆ ਸਰਵਿਸ। ਇਹਦੇ ਥੋੜ੍ਹੀ ਜਿਹੀ ਗੈਸ ਦੀ ਵੀ ਪ੍ਰੋਬਲਮ ਹੈਗੀ, ਇਹ ਵੀ ਚੈੱਕ ਕਰਾਂਗੇ। ਤੇ ਤੀਜਾ AC ਉੱਧਰਲੇ ਬੰਨੇ ਲੱਗਾ। ਦੂਜੇ AC ਦਾ ਇਨਡੋਰ ਆਪਾਂ ਕਰ ਲਿਆ ਤੇ ਆਊਟਡੋਰ ਹੁਣ ਸਰਵਿਸ ਕਰਨ ਲੱਗੇ। ਸਾਰਾ ਇੰਸਟਰੂਮੈਂਟ ਲਾ ਲਿਆ ਤੇ ਇੱਕ ਤੁਹਾਨੂੰ ਹੋਰ ਬੜੀ ਵਧੀਆ ਚੀਜ਼। ਇੱਧਰ ਆਓ, ਟਟੀਰੀ ਨੇ ਆਲ੍ਹਣੇ ਪਾ ਕੇ ਨਾ ਤੇ ਆਂਡੇ ਦਿੱਤੇ ਹੋਏ ਆ। ਹੁਣ ਗਾਂਹ ਦੇ ਬੱਚੇ ਨਿਕਲਣਗੇ। ਤੂੰ ਕਿੱਧਰ ਉੱਡਿਆ ਜਾਂਦਾ, ਤੇਰੀ ਤਾਂ ਲੋੜ ਹੈ ਜੇ ਪਤੰਦਰਾ। ਆ ਵੇਖੋ, ਆਂਡੇ ਦਿੱਤੇ ਹੋਏ ਇੱਥੇ। ਇਹ ਕੀ ਹੋ ਰਹਾ ਹੈ?
ਗਲਤੀ ਹੋ ਗਈ, ਵਾਹਵਾ ਜ਼ਿਆਦਾ ਹੋ ਗਈ।
ਹੁਣ ਆਪਣਾ ਆ ਗਿਆ ਤੀਜਾ AC ਜਿਹੜਾ ਵੋਲਟਾਸ ਦਾ, ਤੇ ਇੱਥੇ ਪੂਰੇ ਪਰਚੇ ਪੈਣੇ ਹੈਗੇ ਆ ਕਿਉਂਕਿ AC ਬਹੁਤ ਜ਼ਿਆਦਾ ਉੱਚਾ ਲੱਗਾ ਤੇ ਉੱਚੇ 'ਤੇ ਕੰਮ ਕਰਨ ਦਾ ਵੀ। ਦੂਜਾ ਨੰਬਰ ਇਹ ਆ ਵੀ ਇਹ ਕੂਲਿੰਗ ਵੀ ਨਹੀਂ ਕਰਦਾ ਪਿਆ ਤੇ ਇਹਨੂੰ ਆਪਾਂ ਚੈੱਕ ਵੀ।
ਕੰਪਰੈਸ਼ਰ ਪੂਰਾ ਜ਼ਿਆਦਾ ਹੀਟ ਹੋਇਆ ਪਿਆ, ਹੱਥ ਨਹੀਂ ਲੱਗਦਾ। ਇੱਕ ਇੰਨਾ ਜ਼ਿਆਦਾ ਜਦੋਂ ਉੱਚਾ ਆਊਟਡੋਰ ਲੱਗ ਜਾਂਦਾ ਨਾ, ਕੰਮ ਕਰਨਾ ਵੀ ਬਹੁਤ ਔਖਾ ਹੋ ਜਾਂਦਾ। ਹੁਣ ਇਹਨੂੰ ਵੇਖਦੇ ਹਾਂ ਕੀ ਚੱਕਰ ਹੈ। ਕੂਲਿੰਗ ਨਹੀਂ ਕਰ ਰਿਹਾ ਹੈਗਾ, ਓਨਲੀ ਫੈਨ ਮੋਟਰ ਹੀ ਚੱਲਦੀ ਪਈ ਹੈ। ਪੰਗਾ ਪੈ ਗਿਆ, ਕੰਪਰੈਸ਼ਰ ਵੀ ਪੂਰਾ ਹੀਟ ਹੈ ਤੇ ਪੇਚਕਸ ਉਹ ਛੋਟਾ ਡਿੱਗ ਪਿਆ, ਵਧਿਆ ਨਹੀਂ ਜਾਣ ਡਿਆ। ਦੇ ਉਰੇ ਸਿੱਧੀ ਕਰਕੇ। ਟਰਮੀਨਲ ਵੀ ਤਿੰਨੇ ਲੱਗੇ ਹੋਏ ਆ, ਓਕੇ ਆ। ਹੁਣ ਇਹਨੂੰ ਚੈੱਕ ਕਰਨਾ ਪੈਣਾ ਵੀ ਕੰਪਰੈਸ਼ਰ ਕਿਉਂ ਨਹੀਂ ਚੱਲ ਰਿਹਾ।
AC ਨੂੰ ਔਨ ਕੀਤਾ ਤੇ AC ਜਿਹੜਾ ਅੰਪੇਅਰ ਬਿਲਕੁਲ ਨਾ ਮਾਤਰ ਲੈ ਰਿਹਾ, ਕੰਪਰੈਸ਼ਰ ਇਹਦਾ ਸਟਾਰਟ ਨਹੀਂ ਹੋ ਰਿਹਾ। ਹੀਟ ਇੰਨਾ ਜ਼ਿਆਦਾ ਹੋ ਗਿਆ ਕਿ ਇੱਕ ਵਾਰੀ ਆਪਾਂ ਨੂੰ ਕੰਪਰੈਸ਼ਰ ਨੂੰ ਠੰਡਾ ਕਰਨ ਵਾਸਤੇ ਵਾਸ਼ਰ ਚਲਾਉਣਾ ਪਿਆ। ਕੰਪਰੈਸ਼ਰ ਇੰਨਾ ਕੁ ਗਰਮ ਹੋਇਆ ਪਿਆ ਕਿ ਜਿਹੜਾ ਪਾਣੀ ਹੈ ਨਾ, ਭਾਫ ਬਣ ਬਣ ਕੇ ਉੱਡਦਾ ਪਿਆ ਹੈਗਾ, ਇੰਨਾ ਜ਼ਿਆਦਾ ਹੀਟ ਹੋਇਆ ਪਿਆ। ਤੇ ਹੁਣ ਇੱਕ ਵਾਰੀ ਕੰਪਰੈਸ਼ਰ ਨੂੰ ਠੰਡਾ ਕਰਕੇ ਫਿਰ ਚਲਾ ਕੇ ਵੇਖਦੇ ਹਾਂ ਚੱਲਦਾ ਜਾਂ ਨਹੀਂ।
ਗਰਮ ਹੀ ਬੜਾ ਹੋਇਆ ਪਿਆ, ਧੂੰਆਂ ਮਾਰਨ ਡਿਆ। ਪੂਰਾ ਸੇਕ ਕੱਢਣ ਡਿਆ। ਟਰਬੋ ਕਰੀ। ਬਣ ਗਈ ਗੱਲ।
ਜਿਵੇਂ ਕਿਵੇਂ ਜ਼ੋਰ ਜ਼ੋਰ ਲਾ ਕੇ ਕੰਪਰੈਸ਼ਰ ਨੂੰ ਤਾਂ ਆਪਾਂ ਔਨ ਕਰ ਲਿਆ ਗਾ, ਪਰ ਇਹਦੇ ਵਿੱਚ ਗੈਸ ਦੀ ਵੀ ਪ੍ਰੋਬਲਮ ਹੈਗੀ ਆ। ਹੁਣ ਆਪਾਂ ਗੈਸ ਨੂੰ ਚੈੱਕ ਕਰਾਂਗੇ ਵੀ ਕਿਹੜੀ ਜਗ੍ਹਾ ਤੋਂ ਲੀਕ ਹੋਈ ਆ। ਤੇ ਇੱਧਰਲੇ ਬੰਨੇ ਆਪਾਂ ਫਲੇਅਰ ਨੜਾਂ ਦੇ ਉੱਪਰ ਝੱਗ ਲਗਾ ਕੇ ਦੇਖ ਲਈ ਹੈ, ਇੱਥੇ ਤਾਂ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਲੀਕੇਜ ਨਜ਼ਰ ਨਹੀਂ ਆ ਰਹੀ ਗੀ। ਤੇ ਹੁਣ ਲੀਕੇਜ ਨੂੰ ਲੱਭਣ ਵਾਸਤੇ ਅਗਲੀ ਜੰਗ ਸ਼ੁਰੂ ਹੋਏਗੀ। ਪਹਿਲਾਂ ਤਾਂ ਕੰਪਰੈਸ਼ਰ ਨੂੰ ਚਲਾਉਂਦੇ ਸੀ ਤੇ ਕੰਪਰੈਸ਼ਰ ਚੱਲ ਨਹੀਂ ਸੀ ਰਿਹਾ। ਕੰਪਰੈਸ਼ਰ ਤਾਂ ਆਪਾਂ ਚਲਾ ਲਿਆ ਤੇ ਹੁਣ ਲੀਕੇਜ ਲੱਭਣ ਵਾਸਤੇ ਆਪਾਂ ਏਸੀ ਨੂੰ ਥਾਂ ਥਾਂ ਤੋਂ ਚੈੱਕ ਕਰਦੇ।
ਬਹੁਤ ਪੰਗੇ ਠੀਕ ਕਰਕੇ ਦਿੰਦਾ। ਸਾਰਾ ਜ਼ੋਰ ਲਵਾਤਾ ਇਹਨੇ।
ਤਜਰਬਾ ਕਰੀ ਜਾਂਦੇ ਪਏ ਫੁੱਲ। ਇੰਡੋਰ ਸਾਰਾ ਸੁੱਕਾ ਪਿਆ। ਆਊਟਡੋਰ ਨੂੰ ਪਹਿਲਾਂ ਲਾ ਕੇ ਵੇਖਦੇ ਹਾਂ, ਇੰਡੋਰ ਵਾਲੇ ਬੰਨੇ ਆਪਾਂ ਬਾਅਦ ਚ ਜਾਵਾਂਗੇ। ਇੱਕ ਇੱਧਰ ਬੜਾ ਰੌਲਾ ਪਾਉਂਦੇ ਆ।
ਆਊਟਡੋਰ ਯੂਨਿਟ ਨੂੰ ਤਾਂ ਆਪਾਂ ਥੱਲੇ ਲੈ ਆਏ ਹਾਂ, ਹੁਣ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਇਸ਼ਨਾਨ ਕਰਵਾਉਣੇ ਆ, ਇਹਦੀ ਸੁਰਤ ਜਿਹੜੀ ਟਿਕਾਣੇ ਆ ਜਾਵੇ, ਕਿਉਂਕਿ ਬਹੁਤ ਤੰਗ ਕਰਦਾ ਪਿਆ। ਕਦੀ ਕੰਪਰੈਸ਼ਰ ਹੀਟ ਹੋ ਜਾਂਦਾ ਤੇ ਕਦੀ ਕੂਲਿੰਗ ਦੀ ਤਾਂ ਸਮੱਸਿਆ ਦੇ ਵਿੱਚ ਹੈਗੀ ਆ। ਹੁਣ ਇਹਨੂੰ ਠੰਡਾ ਕਰਦੇ ਹਾਂ ਤੇ ਠੰਡਾ ਕਰਕੇ ਤੇ ਫਿਰ ਇਸ ਤੋਂ ਬਾਅਦ ਵਿੱਚ ਇਹਦੀ ਲੀਕੇਜ ਵਾਲਾ ਪ੍ਰੋਸੈਸ ਹੈ ਉਹ ਆਪਾਂ ਕੰਪਲੀਟ ਕਰਾਂਗੇ, ਕਿਉਂਕਿ ਇੰਨੀ ਹਾਈਟ 'ਤੇ ਜਦੋਂ ਕੰਮ ਕਰਦੇ ਆ ਨਾ ਤੇ ਵੈਸੇ ਖੜ੍ਹਨ ਦੀ ਵੀ ਔਖਿਆਈ ਆਉਂਦੀ ਹੈਗੀ ਆ ਤੇ ਏਸੀ ਖੋਲ੍ਹਣ ਦੀ ਤਾਂ ਪ੍ਰੋਬਲਮ ਆਉਣੀ ਆ। ਇਹਨਾਂ ਪੰਗਿਆਂ ਤੋਂ ਆਖੀਦਾ ਏਸੀ ਨੂੰ ਜਿੰਨਾ ਵੀ ਜ਼ਿਆਦਾ ਆਊਟਡੋਰ ਨੂੰ ਨੀਵਾਂ ਲਾਇਆ ਜਾਵੇ ਉਹ ਚੰਗਾ। ਇੰਡੋਰ ਤਾਂ ਉਸ ਤੋਂ ਵੀ ਜ਼ਿਆਦਾ ਉੱਚਾ ਲੱਗਾ ਆ, ਖੋਲ੍ਹਣ ਖਲਈਏ ਦਾ ਵੀ ਬਹੁਤ ਜ਼ਿਆਦਾ ਪੰਗਾ ਰਹਿੰਦਾ, ਨਾ ਤਾਂ ਚੰਗੀ ਤਰ੍ਹਾਂ ਪਾਣੀ ਵੱਜਦਾ ਹੈਗਾ, ਨਾ ਸਹੀ ਤਰੀਕੇ ਨਾਲ ਸਰਵਿਸ ਹੁੰਦੀ ਹੈ ਤੇ ਨਾ ਹੀ ਰਿਪੇਅਰ ਹੁੰਦੀ ਹੈ। ਆਊਟਡੋਰ ਯੂਨਿਟ ਦੇ ਵਿੱਚ ਪ੍ਰੈਸ਼ਰ ਭਰ ਕੇ ਤੇ ਇਹਨੂੰ ਲੈ ਕੇ ਆ ਗਿਆ ਪਾਣੀ ਵਾਲੇ ਚੁਬੱਚੇ ਦੇ ਵਿੱਚ, ਤੇ ਹੁਣ ਆਊਟਡੋਰ ਯੂਨਿਟ ਨੂੰ ਸਾਰੇ ਨੂੰ ਪਾਣੀ ਵਾਲੇ ਚੁਬੱਚੇ ਦੇ ਵਿੱਚ ਡੁਬੋ ਕੇ ਤੇ ਇਹਦੀ ਲੀਕੇਜ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਲੀਕੇਜ ਹੋਈ ਹੈ ਤਾਂ ਹੀ ਗੈਸ ਨਿਕਲੀ ਹੈ, ਤੇ ਇਹਨੂੰ ਲੱਭਣ ਵਾਸਤੇ ਪੂਰਾ ਧਿਆਨ ਦੇਣਾ ਪਵੇਗਾ। ਪ੍ਰੈਸ਼ਰ ਲਗਭਗ 350-400 ਪਾਉਂਡ ਇਹਦੇ ਵਿੱਚ ਹੈਗਾ, ਪਰ ਲੀਕੇਜ ਅਜੇ ਆਪਾਂ ਨੂੰ ਮਿਲ ਨਹੀਂ ਰਹੀ ਹੈਗੀ। ਇਹਨੂੰ ਬਹੁਤ ਹੀ ਬਰੀਕੀ ਦੇ ਵਿੱਚ ਦੇਖਣਾ ਪੈਂਦਾ। ਤੇ ਇੱਧਰਲੇ ਬੰਨੇ ਥੋੜ੍ਹਾ ਜਿਹਾ ਸੁਰਾਖ ਮਿਲਿਆ ਲੀਕੇਜ ਦਾ। ਹੁਣ ਦੇਖੋ ਵੀ ਇਸ ਜਗ੍ਹਾ ਤੋਂ ਕੁਛ ਨਾ ਕੁਛ ਗੜਬੜੀ ਜਿਹੜੀ ਆ ਨਜ਼ਰ ਆਈ ਆ, ਤੇ ਆਹ ਬਬਲ ਦੇਖੋ, ਥੋੜ੍ਹਾ ਜਿਹਾ ਬਬਲ ਬਣਦਾ ਪਿਆ। ਤੇ ਹੁਣ ਇਹ ਜਿਹੜਾ ਲੀਕ ਜਦੋਂ ਲੱਭ ਜਾਂਦੀ ਆ ਤੇ ਮਕੈਨਿਕ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹਿੰਦਾ ਗਾ। ਜਿੰਨਾ ਚਿਰ ਏਸੀ ਦੇ ਵਿੱਚੋਂ ਲੀਕੇਜ ਨਹੀਂ ਨਾ ਮਿਲਦੀ ਤੇ ਓਨਾ ਟਾਈਮ ਮਕੈਨਿਕ ਦਾ ਦਿਲ ਘਾਊ ਹੀ ਕਰਦਾ ਰਹਿੰਦਾ, ਕਿਉਂਕਿ ਰਿਪੀਟ ਆਉਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ।
ਕਰਨ ਤੋਂ ਬਾਅਦ
ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਲੀਕੇਜ ਹੈ ਉਹ ਨਜ਼ਰ ਆ ਰਹੀ ਹੈਗੀ ਆ, ਤੇ ਇਹਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਫਾਈਂਡ ਕਰਕੇ ਉਸ ਤੋਂ ਬਾਅਦ ਇਹਦੇ ਆਪਾਂ ਜੁਆਇੰਟ ਲਗਾਵਾਂਗੇ। ਆਹ ਡਰਾਇਰ ਦੇ ਨਾਲ ਜਿਹੜੀ ਆ ਪਾਈਪ ਲੱਗੀ ਹੋਈ ਆ, ਇਸ ਜਗ੍ਹਾ ਤੋਂ ਥੋੜ੍ਹੇ ਥੋੜ੍ਹੇ ਜਿਹੜੇ ਮਾਈਨਰ ਜਿਹੇ ਨੇ ਬਬਲ ਨਿਕਲਦੇ ਪਏ।
ਜਦੋਂ ਮਕੈਨਿਕ ਦੀ ਲੀਕੇਜ ਲੱਭ ਜਾਂਦੀ ਹੈ ਨਾ, ਤੇ ਟਰਾਈ ਤਾਂ ਹੁਣ ਕਰਦੇ ਪਏ ਸੀ ਆਪਾਂ ਪਹਿਲਾਂ, ਇਸੇ ਕਰਕੇ ਆਊਟਡੋਰ ਨੂੰ ਹੀ ਹੱਥ ਪਾਇਆ। ਸਾਰੀ ਗੈਸ ਉਡਾ ਕੇ ਦੁਬਾਰਾ ਤੋਂ ਪ੍ਰੈਸ਼ਰ ਭਰਿਆ। ਪ੍ਰੈਸ਼ਰ ਵੀ ਹੁਣ ਆਪਾਂ ਇਹਦੇ 'ਚ ਰੱਖਿਆ 357 ਕੁ ਪਾਉਂਡ ਹੈਗਾ, ਤੇ ਹੁਣ ਉਹ ਲੀਕੇਜ ਦਿਖਦੀ ਪਈ। ਦੁਬਾਰਾ ਤੋਂ ਇਹਦੇ ਟੈਂਕਾ ਲਾ ਕੇ ਪ੍ਰੈਸ਼ਰ ਭਰਾਂਗੇ।
ਜੁਆਇੰਟ ਲਗਾਉਣ ਤੋਂ ਬਾਅਦ ਦੇ ਵਿੱਚ ਆਪਾਂ ਦੁਬਾਰਾ ਤੋਂ ਇਹਦੇ ਵਿੱਚ ਪ੍ਰੈਸ਼ਰ ਭਰ ਕੇ ਤੇ ਲੀਕੇਜ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਜੁਆਇੰਟ ਜਿਹੜਾ ਸਹੀ ਤਰੀਕੇ ਨਾਲ ਲੱਗ ਗਿਆ ਜਾਂ ਕੋਈ ਕਸਰ ਰਹਿ ਗਈ ਹੈ। ਦੁਬਾਰਾ ਤੋਂ ਫਿਰ ਆਪਾਂ ਇਹਨੂੰ ਪਾਣੀ ਦੇ ਵਿੱਚ ਡੁਬੋਇਆ ਹੈਗਾ ਤੇ ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ। ਤੇ ਹੁਣ ਆਪਾਂ ਇਸ ਨੂੰ ਦੁਬਾਰਾ ਤੋਂ ਉਸੇ ਜਗ੍ਹਾ 'ਤੇ ਲਿਜਾ ਕੇ ਇਹਦੀ ਫਿਟਿੰਗ ਕਰਦੇ ਹਾਂ। ਪਹਿਲਾਂ ਇਹਦੇ ਜਿੰਨੇ ਵੀ ਕਵਰ ਉਤਾਰੇ ਸੀਗੇ ਉਹਨਾਂ ਦੀ ਇੱਥੇ ਹੀ ਫਿਟਿੰਗ ਕਰ ਲੈਂਦੇ ਹਾਂ, ਕਿਉਂਕਿ ਉੱਪਰਲੇ ਬੰਨੇ ਸਟੈਂਡ 'ਤੇ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਹੋ ਰਿਹਾ। ਤੇ ਹੁਣ ਵਾਰੀ ਆ ਜਾਂਦੀ ਹੈ ਆਊਟਡੋਰ ਯੂਨਿਟ ਨੂੰ ਉਸੇ ਜਗ੍ਹਾ 'ਤੇ ਫਿੱਟ ਕਰਨ ਦੀ। ਤੇ ਥੱਲੇ ਬੰਨੇ ਇੱਕ ਬੰਨੇ ਆਪਾਂ ਤਾਂ ਪੌੜੀ ਲਗਾ ਲਈ ਹੈ, ਦੂਜੇ ਬੰਨੇ ਹੋਰ ਸਪੋਰਟ ਲਗਾ ਕੇ ਤੇ ਇਹਨੂੰ ਆਪਾਂ ਉੱਪਰਲੇ ਬੰਨੇ ਆਊਟਡੋਰ ਯੂਨਿਟ ਨੂੰ ਟੰਗ ਰਹੇ ਹੈਗੇ ਹਾਂ।
ਪਰਾਂ ਨੂੰ ਹੱਥ ਵਿੱਚੋਂ ਕੱਢਣਾ, ਗਲਤ ਜਗ੍ਹਾ ਤੇ ਪਾਈ ਜਾਂਦਾ। ਪਿੱਛੇ ਲੈ ਜਾ।
ਆਊਟਡੋਰ ਯੂਨਿਟ ਦੀਆਂ ਪਾਈਪਾਂ ਸਾਰੀਆਂ ਕੱਸਣ ਤੋਂ ਬਾਅਦ ਦੇ ਵਿੱਚ ਸਿਸਟਮ ਨੂੰ ਆਪਾਂ ਵੈਕਿਊਮ 'ਤੇ ਲਗਾ ਦਿੱਤਾ ਤੇ ਕੁਝ ਟਾਈਮ ਵੈਕਿਊਮ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਹੁਣ ਇਸ ਏਸੀ ਦੇ ਵਿੱਚ ਗੈਸ ਜਿਹੜੀ ਆ ਛੱਡਦੇ ਪਏ ਆ। R32 ਇਹਦੇ ਵਿੱਚ ਗੈਸ ਚਾਰਜ ਹੋ ਰਹੀ ਹੈਗੀ ਆ ਤੇ ਪੂਰੀ ਗੈਸ ਛੱਡਣ ਤੋਂ ਬਾਅਦ ਦੇ ਵਿੱਚ ਆਪਾਂ ਇਹਦਾ ਕੰਮ ਕੰਪਲੀਟ ਕਰਨ ਤੋਂ ਬਾਅਦ 'ਚ ਫਿਰ ਜਿਹੜੀ ਆ ਇਹਦੀ ਇੰਡੋਰ ਦੀ ਸਰਵਿਸ ਵੀ ਕਰਨੀ ਆ, ਉਹ ਅਜੇ ਬਾਕੀ ਆ। ਗੈਸ ਵਾਲਾ ਕੰਮ ਜਿਹੜਾ ਕੰਪਲੀਟ ਹੋ ਚੁੱਕਾ ਹੈਗਾ, ਹੀਟ ਵੀ ਪੂਰੀ ਆ ਰਹੀ ਹੈਗੀ ਆ ਤੇ ਹੁਣ ਜਿਹੜਾ ਇੰਡੋਰ ਯੂਨਿਟ ਇਹਦਾ ਆਪਾਂ ਸਰਵਿਸ ਕਰ ਦਿੰਦੇ ਹਾਂ।
ਇੱਕਦਮ ਬਿਲਕੁਲ ਓਕੇ ਕੂਲਿੰਗ ਆ ਰਹੀ ਹੈ। ਉੱਤੇ ਲਾਉਣ ਦਾ ਏਸੀ ਦਾ ਆਹੀ ਜ਼ਿਆਦਾ ਨੁਕਸਾਨ ਹੁੰਦਾ। ਛੱਤ ਨਾਲ ਲੱਗਿਆ ਪਿਆ, ਕਮਰੇ ਛੱਤ ਬਹੁਤ ਉੱਚੀ। ਉਹ ਕਿੱਡੀ ਵੱਡੀ ਪੌੜੀ ਲਾਈ, ਥੱਲੇ ਬੈੱਡ ਰੱਖਿਆ, ਬੈੱਡ ਦੇ ਉੱਪਰ ਚੜ੍ਹ ਕੇ ਪੌੜੀ ਤੇ ਫਿਰ ਆਪਾਂ ਗਾਂਹ ਇੱਥੋਂ ਤੱਕ ਪਹੁੰਚੇ। ਬਹੁਤ ਔਖੇ ਹੋ ਗਏ। ਹੁਣ ਕੂਲਿੰਗ ਬਿਲਕੁਲ ਓਕੇ ਆ, ਗੈਸ ਗੂਸ ਸਾਰੀ ਓਕੇ ਹੋ ਗਈ।
ਵੋਲਟਾਸ ਤੋਂ ਬਾਅਦ ਦੇ ਵਿੱਚ ਆ ਗਿਆ ਜਿਹੜਾ ਬਲੂ ਸਟਾਰ ਦਾ, ਇਹਦੇ ਵਿੱਚ ਗੈਸ ਘੱਟ ਹੀ ਸੀਗੀ ਤੇ ਇਹ ਜਿਹੜਾ ਲੱਗਿਆ ਹੋਇਆ ਸੀ ਡਰਾਇੰਗ ਰੂਮ ਦੇ ਵਿੱਚ ਏਸੀ, ਇਹਦੀ ਸਰਵਿਸ ਆਪਾਂ ਪਹਿਲਾਂ ਕੰਪਲੀਟ ਕਰ ਚੁੱਕੇ ਹਾਂ। ਤੇ ਇੱਧਰਲੇ ਬੰਨੇ ਸ਼ਾਮਾਂ ਜਿਹੜੀਆਂ ਉਹ ਵੀ ਢਲ ਚੁੱਕੀਆਂ ਗਈਆਂ, ਹਨੇਰਾ ਆਉਣਾ ਸ਼ੁਰੂ ਹੋ ਗਿਆ। ਇਸ ਏਸੀ ਦੇ ਵਿੱਚ ਆਪਾਂ ਲੀਕੇਜ ਚੈੱਕ ਕਰ ਲੈਂਦੇ ਹਾਂ, ਥੱਲੇ ਬੰਨੇ ਜਿਹੜੇ ਇਹਦੇ ਫਲੇਅਰ ਨਟ ਉਹ ਚੈੱਕ ਕਰ ਲੈਂਦੇ ਹਾਂ। ਵੀਰ ਜੀ ਕਹਿੰਦੇ ਜਦੋਂ ਲਗਵਾਇਆ ਸੀ ਨਾ ਉਦੋਂ ਤੋਂ ਹੀ ਇੰਨੀ ਕੋਈ ਕੂਲਿੰਗ ਰਹੀ ਹੈਗੀ ਹੈ, ਮਤਲਬ ਘਟੀ ਹੈਗੀ ਆ ਨਵੇਂ ਦੇ ਵਿੱਚ। ਤੇ ਸ਼ਾਮਾਂ ਢਲਦੀਆਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ। ਸਵੇਰ ਦੇ ਆਪਾਂ ਆਏ ਹੋਏ ਹਾਂ ਤੇ ਇਹਨਾਂ ਏਸੀਆਂ ਦੇ ਟਾਈਮ ਹੁਣ ਇਸ ਜਗ੍ਹਾ 'ਤੇ ਜਿਹੜੇ ਆਪਾਂ ਦੇ ਨਟ ਚੈੱਕ ਕਰਦੇ ਪਏ ਹਾਂ, ਫਲੇਅਰ ਨਟ, ਤੇ ਇਹਨਾਂ ਦੇ ਉੱਪਰ ਹਲਕਾ ਜਿਹਾ ਜਿਹੜਾ ਬਬਲ ਹੈ ਉਹ ਨਜ਼ਰ ਆ ਰਿਹਾ ਹੈਗਾ। ਇਹ ਨਟ ਨੂੰ ਕੱਸ ਕੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਟੇਪ ਕਰ ਦਿੰਦੇ ਹਾਂ। ਟੇਪ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਗੈਸ ਇਹਦੇ 'ਚ ਘਟਦੀ ਆ ਉਹ ਆਪਾਂ ਪੂਰੀ ਕਰ ਦਿੰਦੇ ਹਾਂ।
ਫਿਰ ਦੇ ਆਪਾਂ ਆਏ ਆ ਤਕਰੀਬਨ ਇਹਨਾਂ ਦੇ 10:30 11 ਵਜੇ ਦੇ। ਹੁਣ ਚੌਥਾ ਏਸੀ ਇਹ ਆ, ਤਿੰਨ ਏਸੀ ਦੂਜੇ ਆਪਾਂ ਕੰਪਲੀਟ ਕਰਤੇ। ਹਨੇਰਾ ਹੋ ਗਿਆ ਤੇ ਅਜੇ ਵੀ ਆਪਾਂ ਨੂੰ ਤਕਰੀਬਨ 45 50 ਕਿਲੋਮੀਟਰ, 60 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਣਾ।
ਇਹ ਸੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਾਹਲਵਾਂ ਦੀ ਏਸੀਆਂ ਦੀ ਵੀਡੀਓ। ਜੇਕਰ ਇਹ ਵੀਡੀਓ ਪਸੰਦ ਆਈ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ।